Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਸਾਉਣ ਮਹੀਨੇ ਦੀ ਪਹਿਲੀ ਬਰਸਾਤ ਜੋ ਕਾਫੀ ਤੇਜ਼ ਹੋ ਰਹੀ ਆ। ਪਹਿਲਾਂ ਤਾਂ ਐਵੇਂ ਕਿਣਮਿਣ ਹੁੰਦੀ ਰਹੀ ਸੀ, ਅੱਜ ਪਹਿਲਾ ਟਾਈਮ ਆ ਕਿ ਜਿਹੜੀ ਬਰਸਾਤ ਹੈ ਜਿਹੜੀ ਬੜੇ ਜ਼ੋਰ ਸ਼ੋਰ ਨਾਲ ਹੋ ਰਹੀ ਆ ਔਰ ਬੜੇ ਤੇਜ਼ ਹੋ ਰਹੀ ਆ ਔਰ ਲਗਾਤਾਰ ਹੋ ਰਹੀ ਆ। ਪਹਿਲਾਂ ਤਾਂ ਜਿਹੜੀ ਬਰਸਾਤ ਸੀ ਉਹ ਕਿਣਮਿਣ ਹੋ ਕੇ ਹਟ ਜਾਂਦੀ ਸੀ, ਉਹ ਤੋਂ ਬਾਅਦ ਧੁੱਪ ਲੱਗ ਜਾਂਦੀ ਸੀ ਤੇ ਬਹੁਤ ਮਾੜਾ ਹਾਲ ਸੀ। ਤੇ ਪਰਮਾਤਮਾ ਨੇ ਸੁਣੀ ਆ ਤੇ ਦੇਖੋ ਲਾਈਵ ਭਾਰੀ ਬਰਸਾਤ। ਪੂਰੀ ਤੇਜ਼ ਜਿਹੜੀ ਉਹ ਬਰਸਾਤ ਹੋ ਰਹੀ ਆ। ਮੌਸਮ ਜਿਹੜਾ ਬਹੁਤ ਵਧੀਆ ਤੇ ਵਾਤਾਵਰਨ ਵੀ ਸਾਫ਼ ਹੋ ਗਿਆ। ਇਹ ਹੈ ਜੀ ਬੇਟ ਏਰੀਆ ਦਾ ਪਿੰਡ ਜਾਗੋਵਾਲ ਬੇਟ, ਜਿੱਥੇ ਭਾਰੀ ਬਰਸਾਤ ਹੋ ਰਹੀ ਆ। ਤੇ ਬਾਕੀ ਕਿੱਥੇ ਕਿੱਥੇ ਬਰਸਾਤ ਹੋ ਰਹੀ ਹੈ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।